बाईस नंबर बाईस क्या आया?
ये देखो
अरे वाह, अरे वाह, ये जीत गए हम। ਆਲੇ ਭਾਂਡੇ ਸਾਫ਼ ਕਰ ਲਿਆ ਕਰੀਏ। ਓਏ ਓਏ, ਆ ਜਿੱਤ ਗਏ ਆਪਾਂ। ਓਏ ਅੰਮ੍ਰਿਤਸਰ ਆ ਗਏ ਅਸੀਂ ਮੇਲਾ ਵੇਖਣ। ਮੇਲਾ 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 ਮੇਲਾ। ਓਏ ਮੇਲਾ ਕੇ ਕੀ ਆ?
ਮੇਲਾ ਹੀ ਮੇਲਾ ਹੀ
ਮੇਲਾ ਹੀ ਮੇਲਾ ਹੀ ਆ, ਮੇਲਾ ਹੀ ਆ। ਓਏ ਚਲੋ ਮੇਲਾ ਵੇਖਣ ਚੱਲੇ ਆ। ranjit avenue ਦੇ ਵਿੱਚ ਮੇਲਾ ਲੱਗ ਗਿਆ ਵਾ ਤੇ ਉਹ ਵੇਖਣ ਚੱਲੇ ਅੱਜ, ਵਿਖਾਉਣੇ ਨਾਲੇ ਤੁਹਾਨੂੰ ਮੇਲਾ। ਲਓ ਜੀ, ਮੇਲੇ ਦੇ ਅੰਦਰ ਐਂਟਰ ਹੋਣ ਲੱਗੇ ਆ ਤੇ ਅੰਦਰ ਦੱਸਣ ਦਾ ਵੀ ਹਰਭਜਨ ਮਾਨ ਹੁਣੀ ਆਏ ਆ। ਮੁੰਡੇ ਖੁਸ਼ ਹੋ ਗਏ, entry free, entry free, entry free. ਓਏ ਤੁਹਾਡਾ ਤੁਹਾਡਾ ਸਾਰੇ ਕਿਤੇ ਆਧਾਰ ਕਾਰਡ ਚਲਾਤਾ ਜੇ ਇੱਧਰ।
ਆਧਾਰ ਕਾਰਡ ਹੀ ਚਲਾਤਾ। ਆ ਕਿੱਡਾ ਭਾਊ,
ਉਹ ਕਿੱਡਾ ਭਾਊ, ਓਏ ਕਿੱਡਾ ਭਾਊ, ਭਾਊ ਉਹ ਕੀ ਹਾਲ ਭਾਊ?
ਮਿਹਰਬਾਨੀ। ਨਾ ਹੀ ਇਹ ਦਿਨ ਰਹਿਣੇ ਨੇ, ਨਾ ਹੀ ਇਹ ਰਾਤਾਂ ਯਾਰਾ, ਸੱਚੀਆਂ ਨੇ ਮਾਨ ਮਰਾਣਾ ਵਾਲੇ ਦੀਆਂ ਬਾਤਾਂ ਯਾਰਾ। ਸਮਾਂ ਕਦੇ ਕਿਸੇ ਰਹਿੰਦਾ ਨਹੀਂ ਜੀ। ਜ਼ਿੰਦਗੀ ਮਾਣਿਆ ਕਰੋ, ਜ਼ਿੰਦਗੀ ਭੋਗਣੀ ਨਹੀਂ ਚਾਹੀਦੀ ਜੀ। ਦੁੱਖ ਸੁੱਖ, ਕਾਮਯਾਬੀ, ਸਕਸੈਸ, ਫੇਲਿਅਰ।
ਇਧਰ ਵੇਖੋ, ਇਹ ਸਾਰਾ ਲੱਕੜ ਦਾ ਸਮਾਨ ਜੀ। ਆਉਂਦੀ ਆਉਂਦੀ ਆਵਾਜ਼ ਆਉਂਦੀ ਆ। ਆ ਤੇਰਾ ਹੀ ਆ।
ਸਾਗਰਾ ਚੈੱਕ ਨਹੀਂ ਕਰਨਾ ਫ੍ਰੀ ਚ ਆ, ਫ੍ਰੀ ਚ ਚੈੱਕ ਨਹੀਂ ਕਰਨਾ। Check check.
ਕਰਤਾ ਜੀ।
Very good, very good. ਚੱਲ ਚਲੀਏ ਅੱਗੇ।
ਵਾਂਸ ਦਾ ਹੀ, ਵਾਂਸ ਦਾ ਹੀ।
ਵਾਂਸ ਦਾ, ਵਾਂਸ ਦਾ ਆਹੋ ਹੀ ਹੋਏ, ਬੜੇ ਸੋਹਣੇ ਆ ਨਾ।
ਹੂੰ।
ਇਧਰ ਬੜੀ ਦੂਰ ਤੱਕ ਨਾ ਮੇਲਾ।
ਉਧਰ ਆ, ਇਧਰ ਆ ਜਾ ਯਾਰ।
ਇਧਰ ਆਏ।
ਰੁਕ ਜਾ, ਰੁਕ ਜਾ।
ਕਿੱਥੇ ਪੰਜਾਬ ਆਈ ਆਈ ਭਾਰਤ।
ਇੱਥੇ ਕੋਈ ਹੋਣੀ ਇਹ ਇੱਥੇ।
ਚਾਹ ਪੀਣ ਲੱਗੇ ਜੇ? ਇਹ ਕਹਿੰਦਾ ਫਰੂਟ ਆਈਸਕ੍ਰੀਮ। ਕਿਹੜੇ ਫਰੂਟ ਦੀ?
ਭਈਆ ਕਿਤਨੇ ਕੀ?
ਬਸ ਇਹ ਇਹ ਉਸੇ ਵੇਲੇ ਜੰਮ ਜਾਂਦਾ ਨਾਲ ਹੀ।
ਇਹਦੇ ਵਿੱਚ ਬਰਫ ਆਈ ਆ।
ਤੇ ਆਹੋ, ਤੇ ਜੰਮਦਾ ਕਿਸ ਤਰ੍ਹਾਂ ਯਾਰ?
ਇਹਦੇ ਵਿੱਚ ਬਰਫ ਆ ਤਾਂ ਜੰਮੀ ਜਾਂਦਾ, ਹੋਰ ਕੀ, ਠੰਡਾ ਚਲਾ ਚਲੀ।
ਅੱਛਾ, ਆ ਗੇੜਾ ਦੇਣ ਤੇ ਗੇੜਾ ਦੇਣ ਤੇ ਡਿਊਟੀ ਲਵਾਉਣੀ,
ਜੇ ਇਹਦੇ ਰੁਪਿਆ ਸ਼ਾਮ ਨੂੰ ਦੇਣਗੇ ਪੰਦਰਾਂ ਸੌ।
ਲਵਾ ਲਾ ਡਿਊਟੀ।
ਹਵਾਈ ਫਾਇਰ ਹੋਊ ਤੁਹਾਡਾ ਭਲਾ ਇਹ ਹਵਾਈ ਹਵਾਈ ਫਾਇਰ ਹੁੰਦਾ ਜੀ।
ਉਧਰ ਸਕੂਟਰ ਵੀ ਹੈਗਾ ਜੀ। ਓ fire fire, sorry sorry sorry.
ਓਏ
ਓਏ ਓਏ ਓ ਓ ਗੋਲੀ ਗੋਲੀ। ਆਕਾ ਕਿੰਨੇ ਟਾਈਮ ਦਾ ਏ ਪੁੱਛ ਇਹਨਾਂ ਨੂੰ।
ਕਿੰਨੇ ਦਾ? ਕਿੰਨੇ?
ਇਧਰ ਇਹੋ ਹੁੱਕੇ, ਪਰ ਪੰਜਾਬ ਚ ਤੇ ਬੈਨ ਆ।
ਰੋਕ ਜਾ, ਮੈਂ ਚੈੱਕ ਕਰਦਾ।
ਚੈੱਕ ਕਰ, ਇਹ ਦੁਕਾਨ ਆ। ਐ ਨਾ ਨਹੀਂ
ਵਧੀਆ ਮਾਲ।
ਨੋਨ ਦੇਸੀ ਬਣੀ।
ਕਹਿੰਦਾ ਨਾ ਦੇਸੀ ਨਹੀਂ, ਦੇਸੀ ਮਾਲ
ਪ੍ਰਾਈਸ ਤੇ ਪੁੱਛ।
ਉਹ ਮੈਂ ਦੱਸ ਦਿੰਦਾ।
ਕਹਿੰਦਾ ਦੇਸੀ ਆ। ਅੱਗੇ ਹੀ ਮਿਲ ਗਈ ਇਹਨਾਂ ਨੂੰ। ਮੈਂ ਐਡਾਂ ਚ ਵੇਂਦਾ ਨਾ ਆਦੀ
ਆਹ ਭਾਜੀ, ਆਹ ਬੈਠੇ,
ਉਹ ਬੈਠੇ ਈ, ਉਹ ਪਿੱਛੇ ਵੇ।
ਆਦੀਵਾਸੀ ਆਦੀਵਾਸੀ ਤੇਲ।
ਆਹ ਬੈਠੇ ਭਾਜੀ।
ਆ ਆ ਵੀਰ ਬੈਠਾ ਸੀ ਜਿਹੜਾ ਕਹਿੰਦਾ ਹੁੰਦਾ।
ਭਾਜੀ ਕਾ
ਉਹੀ ਉਹੀ ਐਡ ਵਾਲੇ ਨਾ ਪਾਉ, ਐਡ ਲਾਉਂਦੇ ਹੁੰਦੇ ਜਿਹੜੀ।
लगाइए बालों में लगाइए, झड़ने टूटने वाले बालों को रुकवाट करेगा, रिग्रोथ घने मजबूत करेगा, बाल लंबे बढ़ेगा।
ਅੱਛਾ,
ऐसा एक बोतल तीन महीना लगाओ, बालों को रिग्रोथ घने मजबूत करेगा, बाल लंबे बढ़ेगा। एक सौ आठ प्रकार की जड़ी बूटी से हाथों से बनावट का तेल होता है, आदिवासी बोलने से ये।
ਉਹ ਵੀਰ ਉਹ ਨਹੀਂ ਆ,
ये इसके जैसे नहीं है।
फिर तीन महीना कोर्स करना पड़ता है।
ਉਹ ਵੀਰ ਉਹ ਨਹੀਂ ਆ।
ਓਕੇ ਜੀ, ਆ ਤੁਹਾਡੇ ਇਹਦੇ ਨਾਲ ਹੀ ਵਧੇ ਆ।
ऐसे एक बोतल लगाइए।
ਹਿੰਦੀ 'ਚ ਗੱਲ ਕਰ ਰਿਹਾ, ਵਧੇ ਨਾ ਕਹੀਂ।
ਓਕੇ ਜੀ।
ਦੱਸ ਕਿਹੜਾ ਬਿੱਲੋ ਸੁਨਿਆਰਾ ਲੁੱਟਣਾ,
ਸੁਨਿਆਰਾ ਸੁਨਿਆਰਾ ਲੁੱਟਣਾ, ਲੁੱਟ ਲਾ ਸੁਨਿਆਰਾ ਨਕਲੀ।
ਇਹ ਅਸਲੀ ਲੁੱਟਣਾ।
ਇਹ ਤੇ ਆਂਟੀ ਸੁਨਿਆਰੀ ਆ, ਇਹ ਤੇ ਸੁਨਿਆਰੀ ਆਂਟੀ ਆ।
ਤੇ ਬੀਬੀ ਵੇਖ ਕੇ ਛੱਡਤੀ ਨਹੀਂ ਤੇ ਅਸੀਂ ਲੁੱਟ ਲੈਣੀ।
ਆ ਲਈ ਓਏ,
ਕਿਹੜਾ?
ਆ ਜਿਹੜੀਆਂ ਟੌਫੀਆਂ
ਕਾਟਨ ਕੈਂਡੀ।
ਭਾਊ
ਕਿਹੜੇ ਕਿਹੜੇ ਦੇਸ਼? ਭਾਈ ਜੀ, ਭਾਈ ਜੀ, ਇਹ ਦਿਖਾ ਸਕਦੇ ਹੋ?
ਕਰਾ ਸਕਦੇ ਆ ਤਾਂ ਹੀ ਲੈਣਾ ਆਪਾਂ।
ਭਈਆ ਇਹ ਕਿਆ?
ਜਿੱਥੇ ਮਰਜ਼ੀ ਚੱਲ ਜਾਓ, ਇਹਨਾਂ ਦਾ ਇਹੋ ਹਾਲ ਰਹਿੰਦਾ।
ਤੂੰ ਚੈੱਕ
ਵੀਰ ਜੀ ਮੈਨੂੰ ਵੀ ਲਾ ਲਾ ਦਾਂਗੇ ਯਾਰ।
ਤੂੰ ਆਪਣੇ
ਉਹ ਤਾਂ। ਲਓ ਜੀ, ਇੰਟਰਨੈਸ਼ਨਲ ਪਲੇਅਰ ਤੁਹਾਡੇ ਵਿਚਕਾਰ ਪਹੁੰਚ ਚੁੱਕੇ ਨੇ। ਇਹ ਤੁਹਾਨੂੰ ਭਾਜੀ ਹੁਣ ਜੰਪ ਮਾਰ ਕੇ ਵਿਖਾਉਣਗੇ। ਚਲੋ ਜੀ, ਹੋ ਜਾ ਸ਼ੁਰੂ। ਲਓ ਬਾਬੇ ਦਾ ਨਾਂ ਵੇਖਿਓ, ਪਰਾਂ ਹੋ ਜਾਓ ਭਾਜੀ। ਵਾਹਿਗੁਰੂ ਸੱਚਾ ਪਾਤਸ਼ਾਹ। ਚਲੋ ਲੈ ਉਹ ਜਾ ਹੋ ਗਿਆ।
ਆਹ ਵੇਖੋ, ਆਹ ਜਿਹੜਾ ਝੂਟਾ ਆ, ਮੈਂ ਸੁਣਿਆ ਸੀ ਪਰ ਇੱਥੇ ਅੰਮ੍ਰਿਤਸਰ 'ਚ ਵੀ ਆ ਗਿਆ ਜੀ।
ਨਾ ਲਈ, ਨਾ ਲਈ।
ਆ ਝੂਟੇ ਦਾ ਨਾਂ ਨਹੀਂ ਮੈਨੂੰ ਆਉਂਦਾ। ਬੰਜਿੰਗ ਜੰਪਿੰਗ, ਬੰਜਿੰਗ ਜੰਪਿੰਗ।
ਆ ਜਾ।
ਏ ਉਧਰ ਏ ਓ ਤੁਹਾਡਾ ਭਲਾ ਏ, ਵੇਖੀ ਵੇਖੀ ਏ ਉਧਰ ਏ ਗੁਰੂਆ ਤੁਹਾਡਾ ਭਲਾ ਏ। ਓਏ ਉਹ ਕਿੱਦਾਂ ਕਿੱਦਾਂ ਬੈਠੇ ਹੋਣਗੇ, ਉਹਦੇ ਕਮਾਈ ਆਉਂਦਾ ਓਏ,
ਖਿਲਾਰਤਾ ਹੀ ਸਾਰ।
ਪੱਕੀਆਂ ਉਲਟੀਆਂ ਵੱਜੂਗੀਆਂ।
ਤੁਹਾਡਾ ਭਲਾ ਏ। ਲਓ ਜੀ, ਪੰਜਾਹ ਰੁਪਏ ਦੇ ਕੇ ਤੇ ਅਸੀਂ ਹੁਣ ਆਹ ਜਿਹੜੀ ਗੇਮ ਖੇਡਣ ਲੱਗੇ ਆ।
ਕਿਹੜਾ ਬਾਬਾ
ਜਿੰਨੇ ਸਾਡੇ ਪਲੱਸ ਹੋ ਗਏ ਉਹ ਸਾਨੂੰ ਇਨਾਮ ਮਿਲੂਗਾ।
ਛੋਟਾ ਇੱਕ
ਪਾ ਦੇ ਪਾ ਦੇ, ਉਦਾਂ ਸੁੱਟ ਦੇ ਯਾਰ, ਆਪੇ ਪਲੱਸ ਹੋ ਹੀ ਜਾਊਗਾ। ਉਦਾਂ ਸੁੱਟ ਦੇ, ਆਪੇ ਸੁੱਟ ਦੇ, ਵੇਖੀ ਦੇਖੀ ਜਾਊਗੀ। ਕਿੰਨੇ ਬਣੇ?
ਲਿਆ।
ਕਿੰਨੇ?
ਆਈਸ।
ਹੈ?
बाईस नंबर आया।
ਬਾਈ ਨੰਬਰ ਬਾਈ क्या आया?
ये देखो ट्वेंटी।
अरे वाह, अरे वाह, ये जीत गए हम। ਆਲੇ ਭਾਂਡੇ ਸਾਫ਼ ਕਰ ਲਿਆ ਕਰੀਏ। ਓਏ ਓਏ, ਆ ਜਿੱਤ ਗਏ ਆਪਾਂ। ਓ ਬੱਲੇ, ਜਿੱਤ ਗਏ।
ਭਾਂਡੇ ਧੋ।
ਦੇ ਦੋ।
ਸੱਤ ਦੇ ਯਾਰ।
ਆ ਲਓ, ਇੱਕ ਮੈਨੂੰ ਦੇਈ।
ਇੱਕ ਮੈਨੂੰ ਦੋ, ਇੱਕ ਮੈਨੂੰ।
ਇਹਨੇ ਭੀੜੇ ਦਿੱਤੇ, ਉਹ ਮਗਰਲੇ ਲੈਣੇ।
ਵੀਰ ਕਿੱਧਰ ਦੀ? ਅਰਸ਼ ਦੀ ਵਾਰੀ ਪਹਿਲਾਂ। ਏਦਾਂ ਥੋੜਾ।
ਪਾ ਪਾ ਜਿੱਦਾਂ ਮਰਜੀ।
ਏ ਓ, ਚੱਲ ਚੱਲ ਚੱਲ, ਨੈਕਸਟ।
ਪਰੇ ਯਾਰ।
ਏ ਏ ਓ, ਚੱਲ ਚੱਲ ਚੱਲ।
ਜਾ ਨਾ ਝੜਦਾ ਪੈਣਾ ਨਹੀਂ।
ਚੱਲ ਚੱਲ। ਇਹ ਸਾਗਰ ਦੀ ਵਾਰੀ। ਓ ਤੇਰਾ ਭਲਾ ਏ। ਉਹਨੇ ਤਰੀਕੇ ਨਾਲ ਸੁੱਟੋ, ਤਰੀਕੇ ਨਾਲ। ਚੱਲ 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 ਚੱਲ। ਓ ਤੇਰਾ ਭਲਾ ਏ। ਚੱਲ।
ਪੰਜਾਹ ਪੰਜਾਹ।
ਉਹ ਸੌ ਰੁਪਿਆ ਆ ਗਿਆ। ਕੋਈ ਫਾਇਦਾ ਨਹੀਂ ਇਹ ਪੰਜਾਹ ਰੁਪਏ ਫੂਕਣ ਦਾ।
ਯਾਰ ਹਾਂ ਵਧੀਆ ਜੀ।
ਆ ਆ ਆ ਜਿੱਤਿਆ ਬਸ ਹੀ। ਮੇਲਾ ਵੇਖ ਕੇ ਮੇਲਾ ਵੇਖ ਕੇ ਇਹ ਪੜਨ ਦਾ ਵੀ ਕਿੱਥੇ ਜਾਣਾ, ਦੱਸੋ ਕਿੱਥੇ ਜਾਣਾ? ਆਹ ਜਿਹੜੇ ਦੇ ਯੋਲੋ ਕੋਰਟ ਯਾਰਡ ਤੇ ਜਾਣਾ ਅਸੀਂ। ਚਲੋ ਚੱਲੀਏ। ਕੌਣ ਖਵਾਊਗਾ? ਹੱਥ ਖੜਾ ਕਰੋ। ਯਾਰ ਇਹ ਬੜੇ ਤਗੜੇ ਰੈਸਟੋਰੈਂਟ ਤੇ ਬਹਿ ਜਾਣ ਲੱਗੇ ਆ। ਇੱਥੋਂ ਤੇ ਮਹਿੰਗਾ ਬੜਾ ਹੋਣਾ ਵਾ। ਦੰਦ ਤੇਰਾ ਟੁੱਟਾ ਵਾ, ਇਹ ਵੀ ਨਹੀਂ ਲੱਗਣਾ ਜੇ ਇੱਥੇ ਪੈਸੇ ਖਰਚਤੇ ਤੇ। ਊੜਾ ਐੜਾ ਈੜੀ ਸੱਸਾ ਹਾ ਹਾ ਕੱਕਾ ਖੱਖਾ। ਕਿਹੜਾ ਸੀ ਪਨੀਰ?
ਰਾੜਾ।
ਰਾੜਾ ਰਾੜਾ। ਅਸੀਂ ਆ ਗਏ ਆ ਘਰੇ ਪ੍ਰੋਗਰਾਮ ਵੇਖ ਕੇ, ਮੇਲਾ ਵੇਖ ਕੇ ਅੰਮ੍ਰਿਤਸਰ, ਤੇ ਹੁਣ ਅਰਸ਼ ਚੱਲਿਆ ਵਾ ਆਪਦੇ ਘਰੇ। ਅੱਧੀ ਰਾਤ ਬਾਰਾਂ ਵੱਜ ਗਏ ਆ। ਚੰਗਾ ਹਰਾਂ। ਤੇ ਇਹ ਹੀ ਆਪਣਾ ਅੱਜ ਦਾ ਵਲੌਗ। ਚੰਗਾ ਲੱਗਾ ਤਾਂ ਲਾਈਕ ਮਾਰ ਦਿਓ, ਸਬਸਕ੍ਰਾਈਬ ਕਰ ਲਿਓ। ਬਾਏ ਬਾਏ, ਮਿਲਦੇ ਆ ਅਗਲੇ ਵਲੌਗ।